ਫੇਰ ਲਵਾਂਗੇ ਆਪਾਂ। ਅਸੀਂ ਇਹ ਕਹਿੰਦੇ ਹੁੰਦੇ ਵੀ ਜੇ ਸੂਤ ਨਾ ਆਵੇ ਖੱਬੇ ਸੱਜੇ ਨਾ, ਜਿਸ ਰੰਗ ਦੀ ਤੁਹਾਡੀ ਪੱਗ ਹੈ, ਉਸ ਰੰਗ ਵਾਲਾ ਹੋਰ ਬੰਦਾ ਲੱਭ ਲਓ, ਉਹਦੇ ਕੋਲ ਚਲੇ ਜਾਓ, ਨਾਲੇ ਜੋੜੀ ਬਣ ਜੂਗੀ। ਠੀਕ ਹੈ ਜੀ। ਨਵੇਂ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬੈਠੋ ਜੀ। ਅੱਛਾ, ਡਾਇਰੀ ਤੁਸੀਂ ਅਗਲੀ ਵਾਰੀ ਤੋਂ ਲੈ ਆਇਆ ਕਰਨੀ ਤੇ ਆਪੋ ਵਿੱਚ ਹੀ ਤੁਸੀਂ ਗੱਲਬਾਤ ਕਰ ਲੈਣੀ ਜ਼ਰੂਰ। ਤੁਸੀਂ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਜੇ ਸਾਨੂੰ ਫੋਨ ਦੁਬਾਰਾ ਕਰੋਗੇ ਨਾ, ਅਸੀਂ ਤੁਹਾਡਾ ਫੋਨ ਕਦੇ ਨਹੀਂ ਚੱਕਣਾ। ਮੈਂ ਤੁਹਾਨੂੰ ਸੱਚ ਦੱਸ ਦਿੰਦਾ, ਅਸੀਂ ਚੁੱਕ ਹੀ ਨਹੀਂ ਸਕਦੇ ਫੋਨ। ਕਿੰਨੇ ਬੰਦਿਆਂ ਦਾ ਚੁੱਕ ਲਓਗੇ ਇੱਕ ਦਿਨ ਦੇ ਵਿੱਚ? ਆਹ ਜਿਹੜਾ ਖੱਬੇ ਸੱਜੇ ਬੈਠਾ ਹੋਊਗਾ ਨਾ ਬੰਦਾ, ਉਹਨੇ ਤੁਹਾਡਾ ਫੋਨ ਚੁੱਕ ਲੈਣਾ। ਐਂ ਤਾਂ ਹੈ ਨਹੀਂ ਗਾ ਵੀ ਉਹ ਖਾਲੀ ਆ, ਉਹ ਵੀ ਤਾਂ ਬਹੁਤ ਕੁਛ ਜਾਣਦਾ ਨਾ। ਤੇ ਇਸ ਕਰਕੇ ਬਾਕੀਆਂ ਕੋਲ ਤਾਂ ਟਾਈਮ ਹੀ ਨਹੀਂ ਹੈਗਾ। ਜਿਹੜਾ ਦੇਖੋ, ਜਿਸ ਬੰਦੇ ਕੋਲ ਨਾ ਕੋਈ ਕੰਮ ਦੀ ਚੀਜ਼ ਹੁੰਦੀ ਆ, ਉਹਦੇ ਕੋਲ ਤੁਹਾਡੇ ਲਈ ਟਾਈਮ ਨਹੀਂ ਹੁੰਦਾ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਇਹ ਮਤਲਬ ਅਫਸੋਸ ਦੀ ਗੱਲ ਹੈ, ਉਹ ਕਿੱਥੋਂ ਟਾਈਮ ਤਾਂ 24 ਘੰਟੇ ਉਹੀ ਹੈ ਨਾ। ਤੇ ਜਿਨ੍ਹਾਂ ਕੋਲ ਟਾਈਮ ਹੈਗਾ, ਉਹਨਾਂ ਨਾਲ ਜ਼ਰੂਰ ਭਾਈਚਾਰਾ ਬਣਾ ਕੇ ਜਾਓ। ਇੱਕ ਦੂਜੇ ਦੇ ਮਸਲੇ ਆਪਾਂ ਬਹੁਤ ਹੱਲ ਕਰ ਸਕਦੇ ਹਾਂ। ਅੱਗੇ ਚੱਲਿਓ ਜੀ। ਜੇ ਮੈਂ ਮੂਹਰੇ ਆਉਂਦਾ ਹਾਂ, ਮੈਨੂੰ ਦੱਸ ਦਿਓ, ਮੈਂ ਖੱਬੇ ਸੱਜੇ ਨੂੰ। ਹੁਣ ਆਲੂ ਬੇਸਿਕਲੀ ਤਿੰਨ ਤਰ੍ਹਾਂ ਦਾ ਆ, ਮੋਟੇ ਜਿਹੇ ਤੌਰ ਤੇ ਤਿੰਨ ਤਰ੍ਹਾਂ ਦਾ: ਖਾਣ ਵਾਲਾ ਆਲੂ, ਠੀਕ ਹੈ ਜੀ, ਤੇ ਬੀ ਵਾਲਾ ਆਲੂ, ਤੇ ਤੀਜਾ ਫੈਕਟਰੀਆਂ ਵਾਸਤੇ ਚਿਪਸ, ਫਰੈਂਚ ਫਰਾਈ ਬਣਾਉਣ ਵਾਲਾ, ਪ੍ਰੋਸੈਸਿੰਗ ਵਾਲਾ ਆਲੂ। ਪਰ ਗਲਤੀ ਕੀ ਹੋ ਰਹੀ ਆ ਕਿ ਖੇਤਾਂ ਵਿੱਚ ਜਾਣਾ ਚਾਹੀਦਾ ਸੀਗਾ ਬੀ ਵਾਲਾ ਆਲੂ, ਉਹ ਜਾਈ ਜਾਂਦਾ ਖਾਣ ਵਾਲਾ ਆਲੂ। ਬਸ ਆਹੀ ਗਲਤੀ ਹੈ। ਤੇ ਹੁਣ ਖੇਤ ਦੇ ਵਿੱਚ, ਵੱਟਾਂ ਦੇ ਵਿੱਚ ਅਸੀਂ ਇਹ ਮੇਕ ਸ਼ੋਰ ਕਰਨਾ ਹੈ ਕਿ ਉੱਥੇ ਖਾਣ ਵਾਲਾ ਨਹੀਂ, ਉੱਥੇ ਬੀਜ ਵਾਲਾ ਆਲੂ ਜਾਵੇ। ਇੰਨੀ ਕੁ ਗੱਲ ਹੈ, ਹੋਰ ਕੋਈ ਗੱਲ ਹੀ ਨਹੀਂ ਹੈਗੀ। ਅੱਗੇ ਚੱਲੋ। ਤੁਹਾਡੇ ਵਿੱਚ ਜਿਹੜੇ ਬੰਦੇ ਬੈਠੇ ਨਾ, ਆਮ ਤੌਰ ਤੇ ਬਹੁਤ ਉੱਚ ਪਾਏ ਦੇ ਸਿਆਣੇ, ਬਹੁਤ ਜਾਣਕਾਰੀ ਰੱਖਣ ਵਾਲੇ ਵੀ ਜ਼ਿਮੀਂਦਾਰ ਹੈਗੇ, ਜਿਨ੍ਹਾਂ ਦਾ ਬਹੁਤ ਹੀ ਵੱਡਾ ਤਜਰਬਾ ਆ, ਤੇ ਵਿੱਚ ਬਿਲਕੁਲ ਨਵੇਂ ਵੀ ਹੈਗੇ। ਕਿੰਨੇ ਬੰਦੇ ਹੈਗੇ ਜਿਨ੍ਹਾਂ ਨੇ ਆਲੂ ਕਦੇ ਵੀ ਨਹੀਂ ਬੀਜਿਆ? ਅੱਛਾ ਜੀ, ਕਿੰਨੇ ਕੁ ਹੈਗੇ ਜਿਨ੍ਹਾਂ ਨੇ ਸਿਰਫ 2 ਕੁ ਸਾਲ ਹੋਏ ਆ ਜੇ ਆਲੂ ਬੀਜਦਿਆਂ ਨੂੰ? ਅਸਲ ਵਿੱਚ ਸਾਡੇ ਦਿਮਾਗ ਦੇ ਵਿੱਚ, ਜਦੋਂ ਅਸੀਂ ਇੱਦਾਂ ਦੀ ਟ੍ਰੇਨਿੰਗ ਕਰਦੇ, ਸਾਡੇ ਦਿਮਾਗ ਦੇ ਵਿੱਚ ਉਹ ਹੁੰਦਾ ਕਿ ਜਿਹੜੇ ਕਹਿ ਲਈਏ ਹੌਲੀ ਹੌਲੀ ਤਾਂਹ ਨੂੰ ਵਧ ਰਹੇ, ਉਹਨਾਂ ਨੂੰ ਗੱਲ ਸਮਝ ਆ ਜਾਵੇ। ਇਸ ਕਰਕੇ ਅਸੀਂ ਬਹੁਤ ਸ਼ੁਰੂ ਦੀ ਬੇਸਿਕ ਗੱਲ ਕਰਨੀ ਹੈ। ਜਿਹੜੇ ਵੱਡੇ ਗਿਆਨੀ ਆ, ਜਿਨ੍ਹਾਂ ਨੂੰ ਜਾਣਕਾਰੀ ਹੈ, ਉਹਨਾਂ ਨੂੰ ਸ਼ਾਇਦ ਇਹ ਲੱਗੇ ਕਿ ਸਾਡਾ ਟਾਈਮ ਵੀ ਵੇਸਟ ਹੋਇਆ, ਪਰ ਕੋਈ ਨਹੀਂ, ਕੋਈ ਨਾ ਕੋਈ ਗੱਲ ਉਹਨਾਂ ਦੇ ਵੀ ਕਈ ਵਾਰੀ ਨਵੀਂ ਗੱਲ ਨਿਕਲ ਹੀ ਜਾਂਦੀ ਹੁੰਦੀ ਹੈ ਮੂੰਹ ਚੋਂ, ਜਿਹੜੀ ਉਹਨਾਂ ਨੂੰ ਸਮਝ ਆ ਜਾਵੇ। ਤੇ ਮੇਨਲੀ ਆਪਾਂ ਜਿਹੜਾ ਹੁਣ ਜੇ ਕੋਈ ਐਡਵਾਂਸ ਲੈਵਲ ਦੀ ਕਿਸੇ ਨੇ ਆਹ ਗੱਲ ਕਰਨੀ ਆ, ਜਿਹਦੇ ਵਿੱਚ ਉਹਨੇ ਮਤਲਬ ਉਹ ਚਾਹੁੰਦਾ ਮੈਂ ਐਰੋਪੋਨਿਕ ਸਿਸਟਮ ਲਾਉਣਾ ਆ ਜਾਂ ਉੱਦਾਂ ਦੀ ਚੀਜ਼ ਕਰਨੀ ਆ, ਉਹਨਾਂ ਵਾਸਤੇ ਆਪਾਂ ਅਲੱਗ ਤੋਂ ਗੱਲ ਕਰ ਸਕਦੇ ਹਾਂ ਬਾਅਦ ਦੇ ਵਿੱਚ। ਤੇ मैं थोड़ी थोड़ी हिंदी में बात कर लूँ। मैं जब भी यूपी वालों का चेहरा देखता हूँ तो मुझे बड़ा तरस आता है कि यार, इनको हमारी बात समझ भी आ रही है कि नहीं आ रही। ਤੇ ਪੰਜਾਬ ਵਾਲਿਓ, ਮੈਂ ਮਾੜੀ ਮਾੜੀ ਹਿੰਦੀ 'ਚ ਗੱਲ ਕਰ ਲਵਾਂ ਇਹਨਾਂ ਨਾਲ? ਕਰ ਲਈਏ? ਇਹ ਨਾਰਾਜ਼ ਹੁੰਦੇ ਹੀ, ਇਹਦਾ ਮਤਲਬ। ਠੀਕ ਹੈ।
کیونکہ آپاں نوں یوٹیوب چینل تے مرکھائی صاحب مینوں کدے کدے گالاں پیندیاں ਕਿ ਸ਼ਰਮ ਕਰ، ਪੰਜਾਬ ਦਾ ਹੋ ਕੇ ਹਿੰਦੀ 'ਚ ਗੱਲ ਕਰੀ ਜਾਂਦਾ। اوہ ਮੈਂ ایہہ دسنا چاہندا آں، میں تاں تہاڈا سامان ویچدا پھردا، میں ہندی وچ ایہناں نوں سمجھاؤنا آ، ایہہ تہاڈے توں کچھ لے کے جان گے، تہاڈا بزنس ودھوگا۔ تے جے میں وی پنجابی چ گل کری گیا، ایہناں نوں سمجھ ای نہیں لگنی۔ اس کر کے جیہڑا گراہک آ جیہڑا ساڈا، سانوں اوہدی بھاشا وچ جا کے گل دسنی پینی اے۔ ٹھیک اے جی، چلو جی اگے۔ ہن نا ہر بندے دیاں آپو اپنیاں لوڑاں ہوندیاں۔ جس بندے نے لیب لاؤنی، ایروپونک سسٹم لاؤنا، اوہدی اپنی لوڑ آ۔ جیہنوں بی نہیں اج تک زندگی چ چنگا ملیا، اوہنوں تے ایہہ پتا آ وی مینوں کسے طریقے نال شام تک ایہہ پتا چل جاوے کہ بی کتھوں چنਗਾ ملنا ہیگا۔ تے آ وی کھولو۔ تے اوہ اوہدی اوہ آ۔ تے اس ਕਰਕੇ آپاں نا بہتیاں کمپلیکس جیہڑیاں ڈونگھیاں گلاں ہیگیاں، اوہ آپاں بعد چ کر لواں گے تے آپاں صرف موٹیاں موٹیاں گلاں کراں گے۔ اگے چلو۔ بئی ایتھے روک دیو۔ آہ جیہڑا دانا آ میرے پاس، ایہہ بی والا آ جاں کھان والا؟ کوئی دس سکدا؟ دسیو جی۔ آہ میرے پاس ایہہ جیہڑا آلو آ، جیہنوں انگریزی چ ٹیوبر بول دیندے آ، ٹیوبر، ایہہ کھان والا جاں بی والا؟
ڈاکٹر صاحب، جے تاں کورا کارا پئی تے کھا وی سکدے تے نہیں تے بی والا ای آ۔
ہاں جی، تے بھا جی ہوناں نے بی والا تاں کہہ دتا کیونکہ ایہدا سائز بی چ آ۔ ٹھیک اے جی۔
اکھ ڈونگھی آ ڈاکٹر صاحب، لگدا سیڈ آ۔
اکھ تاں میری وی بہت ڈونگھی آ۔ ہاں، اکھ ڈونگھی ورائٹی the character ہوندا جی، ورائٹی دا سبھاء ہوندا۔ جیویں چین والیاں دی اکھ ڈونگھی آ، ٹھیک اے جی، اٹلی والیاں دی اکھ موٹی آ، تے اوہ تاں ہو گیا ورائٹی دا سبھاء۔ ہن آپاں ایہہ جانن دی کوشش کرنی آ کہ کوئی تہاڈے ہتھ چ ہیگا آلو دا پیس، ایہنوں آپاں کیویں کہاں گے کہ ایہہ بی لئی صحیح آ جاں کھان لئی صحیح آ؟ کھان لئی تاں صحیح ہے تاں منیا جاؤگا جے من لو ایہہ تے کوئی زہر نہیں لگی ہوئی۔ من لو آپاں بی نوں ٹریٹ کردے نا، سودھدے آں، من لو زہر ای کوئی لا تی تاں اوہ کھان دے لائق نہیں ہیگا۔ جے بی لئی وی پیدا کیتا آلو، نہ سودھیا ہووے، کچھ نہ کیتا ہووے، کھا لو، کوئی پرابلم نہیں۔ لیکن ایہنوں بی لئی تاں صحیح منیا جاؤگا، اپیکت منیا جاؤگا اگر، ہاں جی، اگر کی ہوؤگا؟ اگے چلو، ایہدے وچ کوئی بیماری نہ ہووے۔ ہن من لو ایہہ کنا سنکھا آ، پڑھیا لکھیا وی لگدا ہے نا۔ من لو ایہہ بوٹے جس توں پیدا ہویا آ، اوہدے وچ وائرس بہت زیادہ ہوندا، بہت زیادہ وائرس ہوندا۔ ایہہ وی وائرس نال بھریا پیا ہوندا تے جنا مرضی سنکھا ہوندا، جنی مرضی ایہدی چمک ہوندی، جنی مرضی اکھ ڈونگھی ہوندی جاں نہ ڈونگھی ہوندی، ایہہ بی لئی صحیح نہیں سیگا۔ ہن آپاں غلطی کی کردے آں؟ آپاں غلطی ایہہ کردے آں، جیہڑی آپاں اج تک تسیں کردے رہے او۔ تسیں جدوں بی لین جاندے سیگے، کسے کولڈ سٹور جاندے سی جاں زمیندار کول جاندے سیگے، کدوں لین جاندے سی؟ اکتوبر دے اینڈ چ بیجنا آ، 20 کو اکتوبر، 25 نوں، تسیں 10 کو اکتوبر نوں جاندے کہ بی دے دے۔ اوہ بی جیہڑا بندہ کول بی لین جاندے، اوہ تہاڈے سامنے کٹا کھول دیندا، ایداں وچھا دیندا۔ تسیں کی دیکھدے بئی چمک بہت اے، ہیں؟ گورے رنگ دا مطلب ایہہ تھوڑی ہونی کہ بی بی سیانی ہوؤگی۔ اوہ تاں رنگ آ، اوہ تاں چمک، اوہدے نال کی فرق پیندا؟ منڈا سوہنا، پگ سوہنی بنھی آ، ایہدا مطلب ایہہ تھوڑی آ کہ وی اوہ منڈا سیانا بہت ہوؤگا۔ اوہ تاں اندر دیاں کوالٹیاں نا اوہدیاں۔ تے اسیں کی کردے آں؟ اسیں صرف چمک دیکھ کے تے اسیں اوہدا بس سائز دیکھ کے، اسیں دو چیزاں دیکھدے وی چمک بہت آ تے سائز دیکھ لیا تے فیر کہندے بی لے لو۔ بی لے لیندے آں، لیا کے بیجدے آں، کھیت وائرس نال بھریا ہوندا۔ فیر سانوں ایہہ وی نہیں پتا ہوندا، ساڈی مت ایہو جیہی ماری آ، سانوں ایہہ وی نہیں پتا ہوندا کہ ایہہ وائرس والے بوٹے آ۔ اسیں کہندے پتا نہیں کھلدا، پتا نہیں کھلدا۔ فیر چل جاندے دکاندار کول، دکاندار کول اوٹ پٹانگ تہانوں چیز دے دیندا، فیر اوہ کہندا پتا کھل جو، اوہ اوہدے نال وی نہیں کھلدا، فیر کوئی ہور دوائی دے دیندا، فیر پتا کھل جو۔ ایداں کردے کردے مغز ماری کردے فصل the time نکل جاندا تے فیر اگلے سال اسیں بھل جاندے آں، ایہدوں بعد چ جیری دوالے ہو جاندے آ۔ آہی کم کری جاندے آ۔ سانوں اوہ اکھ لاؤنی پینی آ، اوہ دماغ لاؤنا پینا۔ جے بی لینا اے تاں سانوں پچھان وی ہووے کہ بی چنگا کی ہوندا۔ بی چنگے دی پہلی نشانی ایہہ ہیگی آ، اوہدے وچ کوئی بیماری نہیں ہونی چاہیدی، وائرس دی بیماری نہیں ہونی چاہیدی۔ بالکل ایداں ای سمجھو کہ اسیں کوئی رشتہ کرنا ہووے، کوئی لڑکا لڑکی دیکھنا ہووے، کی بھالدے آں اسیں؟ کی دیکھی جاندے؟ قد ہووے 5 فٹ 10 انچ، ٹھیک اے جی، رنگ گورا ہووے، اکھاں موٹیاں ہون۔ یار، اوہدا کی مطلب؟ عقل نال دسو، عقل نال اوہدا کی مطلب اے؟ ایسے طریقے نال جیہڑا آلو دا بی آ، پہلی گل ایہہ ہیگی آ کہ جس بندے توں تسیں لینا آ، تہانوں پتا ہووے کہ اوہ چ وائرس نہ ہووے۔ وائرس نہ ہووے کتھوں پتا لگوگا؟ اوہ فصل دے پتے دیکھ کے، کھڑی فصل دیکھ کے۔ اودوں ساڈے کول ٹائم نہیں ہوندا، کیونکہ اودوں اسیں جاگو تے جانا ہوندا، ہے نا، اوتھے وی تے بھنگڑے پاؤنے۔ اچھا، فیر کی ہوندا؟ دوجی کنڈیشن کی آ؟ پہلی گل تے ایہہ چ بیماری نہ ہووے۔ دوسری گل ایہدا سائز ہووے، بی سائز۔ بی سائز جیہڑا گورنمنٹ دا جیہڑا ایکٹ اے، اوہدے حساب نال 25 گرام توں لے کے 125 گرام دے وچ اوہنوں بی سائز مندے آ۔ تے پر زمیندار نہیں 125 گرام دا لاؤگا، اوہ لگاؤگا 35 توں 70 کو گرام دے وچ دا۔ جیہڑا صحیح معنیاں وچ جیویں مرکھائی صاحب نے کہیا سیگا کہ جیہڑی گولی وی ہوندی آ، گولی دا مطلب 10-15 گرام دی۔ بہت دھیان نال سنیو گل، جے کتے رب کتے اینی کو مت دیندا، اج تہاڈے کول کاپی پین ہوندا، تسیں ایہہ گل لکھدے، لکھنی تسیں ہے نہیں گی۔ جیکر گولی جیہڑی ہیگی آ، بہت ہائی کوالٹی دے بی دی گولی ہووے، جیویں کہ G1 دی گولی، G2 دی گولی، یا من لو بریڈر سیڈ دی کتے گੋਲੀ بچی ہووے، فیر تاں تسیں سوچ لو کہ میں گੋਲੀ بیج کے گاہاں بی بنا لواں۔
ਲੇਕਿਨ ਆਮ ਤੌਰ ਤੇ ਕੀ ਹੁੰਦਾ ਆ ਕਿ ਜਦੋਂ ਖੇਤ ਵਿੱਚ ਜਿਹੜਾ ਆਪਣਾ ਆਲੂ ਹੋਊਗਾ, ਜਿਹੜੇ ਬਿਮਾਰੀ ਵਾਲੇ, ਵਾਇਰਸ ਵਾਲੇ ਬੂਟੇ ਹੁੰਦੇ ਆ, ਉਹਨਾਂ ਦੇ ਥੱਲੇ ਦਾਣੇ ਦਾ ਸਾਈਜ਼ ਨਹੀਂ ਬਣਦਾ, ਉਹ ਛੋਟਾ ਛੋਟਾ ਰਹਿ ਜਾਂਦਾ। ਤੁਸੀਂ ਵਾਇਰਸ ਵਾਲਾ ਬੂਟਾ ਪੁੱਟ ਕੇ ਦੇਖ ਲਿਓ। ਦੇਖਿਆ ਕਿਸੇ ਨੇ ਵਾਇਰਸ ਵਾਲਾ ਪੁੱਟ ਕੇ? ਉਹਦੇ ਥੱਲੇ ਕੀ ਬਣੂਗੀ? ਗੋਲੀ। ਠੀਕ ਹੈ ਜੀ। ਨਵਾਂ ਨਵਾਂ ਜ਼ਿਮੀਂਦਾਰ ਹੈ, ਪਹਿਲੀ ਵਾਰੀ ਆਲੂ ਬੀਜਣ ਲੱਗਿਆ, ਉਹਨੂੰ ਦੇਖਦਾ ਯਾਰ ਕਣਕ ਦਾ ਤਾਂ ਪੈਂਦਾ ਸੀਗਾ 1500 ਦਾ ਬੀ ਤੇ ਆਲੂ ਦਾ ਪੈਂਦਾ 15,000 ਦਾ। ਉਹ ਸੋਚਦਾ ਯਾਰ ਇਹ ਤਾਂ ਕਾਹਦੀ ਖੇਤੀ ਆ। ਉਹਨੂੰ ਕੋਈ ਬੰਦਾ ਸਲਾਹ ਦਿੰਦਾ, ਉਹ ਮੇਰੇ ਵਰਗਾ ਕਹਿ ਦਿੰਦਾ ਜਾ ਕੇ, ਇੱਦਾਂ ਕਰ ਤੂੰ, ਉਹ ਦੂਜੇ ਤੇ ਤੇਰੇ ਕੱਟੇ ਪੈ ਜਾਣੇ 30, ਤੇ ਤੂੰ ਗੋਲੀ ਪਾ ਦੇ, 10-15 ਕੱਟਿਆਂ 'ਚ ਕਿੱਲਾ ਬੀਜਿਆ ਜਾਣਾ। ਉਹ ਫਿਰ ਕੀ ਕਰਦਾ, ਉਹ ਗੋਲੀ ਲੈਣ ਚੱਲ ਜਾਂਦਾ ਕਿਸੇ ਕੋਲੇ। ਹੁਣ ਗੋਲੀ ਵੀ ਉਹ ਭਾਲਦਾ ਸਸਤੀ, ਉਹ ਸਸਤੀ ਗੋਲੀ ਪੂਰਾ ਵਾਇਰਸ ਲਿਆ ਕੇ ਖੇਤ 'ਚ ਬੀਜ ਲੈਂਦਾ ਤੇ ਆਂਢੀਆਂ ਗੁਆਂਢੀਆਂ ਦੇ ਪੱਤੇ ਐਦਾਂ ਖੁੱਲ੍ਹੇ ਹੁੰਦੇ ਤੇ ਉਹਦੇ ਪੱਤੇ ਹੁੰਦੇ ਐਦਾਂ ਗਰੀਬ ਜਿਹੇ, ਮਰੇ ਜਿਹੇ, ਜਿਵੇਂ ਫ੍ਰੀ ਦੀ ਕਣਕ ਨਹੀਂ ਆਈ ਹੁੰਦੀ, ਹੈ ਨਾ? ਫਿਰ ਉਹ ਸੋਚਦਾ ਯਾਰ ਤੁਹਾਡੀ ਫਸਲ ਇੱਦਾਂ ਦੀ ਆ, ਨਾਨਕ ਬਾਇਓਟੈਕ ਵਾਲਿਆਂ ਦੇ ਗਲ ਪੈਂਦਾ ਵੀ ਤਾਂ ਤੁਹਾਡੀ ਇੱਦਾਂ ਦੀ, ਪੱਤੇ ਖੁੱਲ੍ਹੇ ਹੋਏ, ਮੇਰੇ ਤਾਂ ਪੱਤੇ ਹੀ ਨਹੀਂ ਖੁੱਲ੍ਹੇ। ਔਰ ਕੋਈ ਦੱਸਣ ਵਾਲਾ ਵੀ ਨਹੀਂ ਹੈਗਾ, ਕੋਈ ਦੱਸਣ ਵਾਲਾ ਵੀ ਨਹੀਂ ਹੈਗਾ। ਤੇ ਜਿੱਥੇ ਦੱਸਣ ਵਾਲੇ ਹੈਗੇ ਆ, ਉੱਥੇ ਉਹ ਜਾ ਕੇ ਖੁਸ਼ ਨਹੀਂ ਹੈਗਾ। ਕਹਿੰਦਾ ਮੈਂ ਤੁਹਾਨੂੰ ਹੋਰ, ਮੈਂ ਤਾਂ ਬਹੁਤ ਊਟ ਪਟਾਂਗ ਮਾਰਨੀ ਆ ਅੱਜ, ਬਰਦਾਸ਼ਤ ਕਰਿਓ। ਹੁਣ ਮੈਂ ਦੱਸਣ ਵਾਲਿਆਂ ਦੀ ਗੱਲ ਤੁਹਾਨੂੰ ਦੱਸਦਾ। ਆਪਣੇ ਆਪ ਨੂੰ ਵੀ ਲਾਹਨਤਾਂ ਪਾਉਣੀਆਂ ਅੱਜ ਥੋੜ੍ਹੀਆਂ ਜਿਹੀਆਂ ਮੈਂ, ਤੁਹਾਨੂੰ ਵੀ ਪਾਉਣੀਆਂ ਆ। ਤੁਸੀਂ ਨਾ ਹਰ ਜ਼ਿਲ੍ਹੇ ਦੇ ਵਿੱਚ KVK, ਖੇਤੀਬਾੜੀ ਮਹਿਕਮਾ, ਬਾਗਬਾਨੀ ਮਹਿਕਮਾ, ਸਾਡਾ ਸੈਂਟਰ ਵਾਲਿਆਂ ਦਾ ਵੀ ਕਿਤੇ, ਜਿਵੇਂ ਅਸੀਂ ਜਲੰਧਰ ਆ, ਜਿੱਥੇ ਖੇਤੀ ਦੇ ਮਹਿਕਮੇ ਹੈਗੇ ਆ, ਉੱਥੇ ਬਿਲਡਿੰਗਾਂ ਬਹੁਤ ਸੋਹਣੀਆਂ, ਡਾਕਟਰ ਵੀ ਬੈਠੇ ਆ, ਕਲਰਕ ਵੀ ਬੈਠੇ ਆ, ਸਭ ਕੁਝ ਵਧੀਆ ਆ, ਜ਼ਿਮੀਂਦਾਰ ਨਹੀਂ ਕਿਤੇ ਵੀ ਹੈਗਾ। ਮੇਰੀ ਸ਼ਰਤ ਆ, 100 ਜਗ੍ਹਾ ਜਾ ਕੇ ਦੇਖ ਲਓ, ਡਾਕਟਰ ਮਿਲ ਜਾਣਗੇ, ਕਲਰਕ ਮਿਲ ਜਾਣਗੇ, ਸਭ ਕੁਝ ਮਿਲ ਜੂਗਾ, ਜ਼ਿਮੀਂਦਾਰ ਨਹੀਂ ਕਿਤੇ ਦਿਸਦਾ। ਕਿੰਨੀ ਬੇਹੱਦ ਸ਼ਰਮ ਵਾਲੀ ਗੱਲ ਆ। ਜ਼ਿਮੀਂਦਾਰ, ਉੱਥੇ ਜਾਣਾ ਤਾਂ ਤੁਸੀਂ ਸੀ, ਤੁਹਾਡੇ ਪੈਰਾਂ ਨੂੰ ਬੇੜੀਆਂ ਤਾਂ ਨਹੀਂ ਪਾਈਆਂ ਕਿਸੇ ਨੇ। ਮੇਰੇ ਕੋਲ ਜਦੋਂ ਜਲੰਧਰ ਹਾਈਵੇ ਦੇ ਉੱਤੇ ਦਫ਼ਤਰ ਆ, ਜਦੋਂ ਸਾਡੇ ਕੋਲ ਕੋਈ ਬੰਦਾ ਆਉਂਦਾ ਨਾ, ਪਹਿਲਾ ਸਵਾਲ ਉਹਨੂੰ ਇਹ ਪੁੱਛਦਾ, ਕਿੰਨੇ ਸਾਲ ਹੋ ਗਏ ਤੈਨੂੰ ਇਹਦੇ ਮੋਹਰਿਓਂ ਦੀ ਨਿਕਲਦੇ ਨੂੰ? ਕੋਈ ਕਹਿੰਦਾ 25 ਸਾਲ ਹੋ ਗਏ, ਕੋਈ ਕਹਿੰਦਾ 30 ਸਾਲ ਹੋ ਗਏ। ਮੈਂ ਕਿਹਾ ਅੰਦਰ ਕਿਉਂ ਨਹੀਂ ਵੜਿਆ? ਕਹਿੰਦਾ ਜੀ ਬਸ ਉਹ ਕਾਹਲੀ ਜਿਹੀ ਚ ਹੁੰਦੇ, ਉੱਦਾਂ ਹੀ ਨਿਕਲ ਜਾਈਦਾ, 25 ਸਾਲ ਕਾਹਲੀ ਚ ਉੱਦਾਂ ਹੀ ਨਿਕਲ ਜਾਂਦੇ। ਮੈਂ ਕਿਹਾ ਤੇਰੀ ਉਦੋਂ ਕਾਹਲੀ ਕਿੱਥੇ ਜਾਂਦੀ ਜਦੋਂ ਜਾਗੋ ਤੇ ਜਾ ਕੇ ਭੰਗੜਾ ਪਾਉਂਦਾ, 5 ਘੰਟੇ ਹਟਦਾ ਹੀ ਨਹੀਂ। ਕਹਿਣ ਦਾ ਮਤਲਬ ਇਹ ਹੈਗਾ, ਸਭ ਹਰ ਗੱਲ ਤੇ ਗੌਰਮੈਂਟ ਨੂੰ ਗਾਲਾਂ ਕੱਢੀ ਜਾਣੀਆਂ, ਇਹ ਹੱਲ ਨਹੀਂ ਹੈਗਾ। ਤੁਸੀਂ KVK ਵਾਲਿਆਂ ਨੂੰ ਜਾ ਕੇ ਸਿਰ ਖਾਓ ਉਹਨਾਂ ਦਾ, ਸਾਡੇ ਦਫ਼ਤਰ ਆ ਕੇ ਸਾਡੀ ਜਾਨ ਖਾਓ। ਤੁਸੀਂ ਸਾਡੀ ਜਾਨ ਖਾਓਗੇ, ਸਾਡੇ ਪਿੱਛੇ ਪਓਗੇ, ਅਸੀਂ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਮੋਹਰ ਦੀ ਨਿਕਲ ਜਾਣਾ ਸ਼ੂੰ ਕਰਕੇ।
ਇਹ ਤਾਂ تہاڈا قصور ہے نا، ایہہ تہاڈا قصور ہے کہ نہیں؟ تہانوں کون روکدا ہے؟ اوتھے کسے نے بیریکیڈ تھوڑی لگائے ہوئے آ۔ آپاں سکھنا ہی نہیں ہیگا۔ فیر ਸਾਡਾ ਕਸੂਰ ਕੀ ਆ؟ ਸਾਡੇ ਕੋਲ ਕੋਈ ਆ ਜਾਂਦਾ، ਮੈਂ ਕੱਲ੍ਹ ਕਿਸੇ ਨੇ 25 ਅਫਸਰ ਆਏ ਹੋਏ ਸੀ PAU ਤੋਂ, 25 ਅਫਸਰ ਸੀਗੇ। ਮੈਂ ਉਹਨਾਂ ਨੂੰ ਆਹ ਗੱਲ ਕਹੀ ਸੀ ਜਿਹੜੀ ਤੁਹਾਡੇ ਸਾਹਮਣੇ ਮੈਂ ਰਿਪੀਟ ਕਰਦਾ। ਮੈਂ ਕਿਹਾ ਤੁਸੀਂ ਅੱਜ ਅਫਸਰ ਹੋ ਨਾ, ਕਿਸੇ ਵੀ ਮਹਿਕਮੇ 'ਚ ਜਾਂਦੇ ਹੋ, ਤੁਹਾਨੂੰ ਲੱਗਦਾ ਕਿ ਤੁਹਾਡੀ ਬੇਇੱਜ਼ਤੀ ਹੋਈ ਉੱਥੇ? ਕੋਈ ਤੁਹਾਨੂੰ ਪੁੱਛਦਾ ਨਹੀਂ ਗਾ। ਪਟਵਾਰੀ ਕੋਲ ਚੱਲ ਜਾਓ, ਉਹ ਨਹੀਂ ਪੁੱਛਦਾ। ਤਹਿਸੀਲਦਾਰ ਤੁਹਾਨੂੰ ਨੇੜੇ ਨਹੀਂ ਲੱਗਣ ਦਿੰਦਾ। ਥਾਣੇ 'ਚ ਤਾਂ ਬੇਇੱਜ਼ਤੀ ਤੁਹਾਡੀ ਹੋਣੀ ਹੋਣੀ ਹੈ। ਹਰ ਥਾਂ ਬੇਇੱਜ਼ਤ ਮਹਿਸੂਸ ਕਰਦੇ ਹੋ? ਕਹਿੰਦੇ ਹਾਂ। ਮੈਂ ਕਿਹਾ ਜਦੋਂ ਤੁਸੀਂ ਦਫ਼ਤਰ 'ਚ ਬੈਠੇ ਹੋ, ਤੁਹਾਡੇ ਕੋਲ ਵੀ ਕੋਈ ਆਉਂਦਾ ਹੋਣਾ, ਤੁਸੀਂ ਉਹਨੂੰ ਇੱਜ਼ਤ ਦੇ ਦਿਓ। ਉਹਨੂੰ ਜ਼ਿੰਦਗੀ ਦੇ ਵਿੱਚ ਇੰਨੀ ਕੁ ਇੱਜ਼ਤ ਦਿਓ, ਉਹਨੂੰ ਪਤਾ ਲੱਗੇ ਕਿ ਯਾਰ ਮੈਂ ਕਿਸੇ ਦਫ਼ਤਰ ਵਿੱਚ ਗਿਆ ਸੀਗਾ, ਕਿੰਨਾ ਪਿਆਰ ਸਤਿਕਾਰ ਦਿੱਤਾ। ਠੀਕ ਹੈ ਨਾ? ਆਪਾਂ ਬੇਇੱਜ਼ਤੀ ਕਰਨੀ ਤੇ ਕਰਾਉਣ 'ਚ ਮਾਹਿਰ ਹਾਂ, ਦੋਨੇ ਪਾਸੇ। ਇਸ ਕਰਕੇ ਜਿੰਨੇ ਕੁ ਸਾਡੇ ਕੋਲ ਬੰਦੇ ਹੈਗੇ ਨੇ, ਜਿੰਨੇ ਕੁ ਜਾਣਕਾਰ ਹੈਗੇ ਨੇ, ਉਹਨਾਂ ਨਾਲ ਆਪਾਂ ਮਿਲਣਾ ਵਰਤਣਾ ਸ਼ੁਰੂ ਕਰੀਏ, ਉਹਨਾਂ ਦੇ ਕੋਲ ਬੈਠੀਏ, ਚਾਹ ਪੀਏ ਜਾ ਕੇ, ਕੁਛ ਸਿੱਖੀਏ, ਕੁਛ ਸਿਖਾਈਏ। ਜੇ ਤੁਸੀਂ ਸਾਡੇ ਕੋਲ ਆਉਂਦੇ, ਅਸੀਂ ਤੁਹਾਡੇ ਤੋਂ ਸਿੱਖਦੇ ਹਾਂ। ਥੋੜ੍ਹੀਆਂ ਸੀਰੀਅਸ ਗੱਲਾਂ ਹੈ, ਪਰ ਇਹ ਸੱਚਾਈ ਹੈ। ਠੀਕ ਹੈ ਜੀ, ਅੱਗੇ ਚੱਲੋ। ਮੈਂ ਹਮੇਸ਼ਾ, ਮੈਨੂੰ ਪਤਾ ਮੈਂ ਹਰ 5 ਮਿੰਟ ਬਾਅਦ ਅਸਲੀ ਗੱਲ ਤੋਂ ਪਾਸੇ ਹੋ ਜਾਣਾ, ਪਰ ਇਹ ਸੱਚਾਈ ਹੈ, ਇਹਦੀ ਗੱਲ ਵੀ ਸਾਨੂੰ ਕਰਨੀ ਪੈਣੀ ਹੈ। ਮੈਂ ਬੇਨਤੀ ਸਾਨੂੰ ਇਹ ਕਰਨੀ ਪੈਣੀ ਸੀਗੀ, ਗਿਆਨ ਲੈਣ ਵਾਸਤੇ, ਸਿੱਖਣ ਵਾਸਤੇ ਆਪਾਂ ਨੂੰ ਜਾਣਾ ਪੈਣਾ ਆ। ਮੇਲੇ 'ਚ ਜਾ ਕੇ ਇਕੱਲਾ ਨਾ, ਉਹ ਜਦੋਂ ਮੇਲਾ, ਮੈਨੂੰ PAU ਵਾਲਾ, ਤੁਹਾਨੂੰ ਬੜੀ ਚਾਅ ਹੁੰਦਾ ਨਾ ਮੇਲੇ ਦਾ, ਮੈਨੂੰ ਮੇਲਿਆਂ ਦਾ ਬੜਾ ਚਾਅ ਨਹੀਂ ਹੈਗਾ। ਮੇਲੇ ਦੇ ਵਿੱਚ ਜਦੋਂ ਅਸੀਂ ਮੁੜ ਕੇ ਆਉਂਦੇ, ਸਾਡੇ ਕੋਲ ਪੰਜ ਚਾਰ ਤਾਂ ਝੋਲੇ ਇਕੱਠੇ ਕੀਤੇ ਹੁੰਦੇ ਆ ਕੰਪਨੀ ਵਾਲਿਆਂ ਦੇ। ਉਹ ਝੋਲੇ ਦੇ ਵਿੱਚ ਕਾਗਜ਼ ਪਾਏ ਹੁੰਦੇ ਜਿਹੜੇ ਘਰੇ ਆ ਕੇ ਕਦੇ ਨਹੀਂ ਪੜ੍ਹੇ ਅਸੀਂ। ਮੇਲਿਆਂ ਦੀ ਲੋੜ ਨਹੀਂ ਹੈਗੀ। ਮੈਂ ਇਹਨਾਂ ਨੂੰ, ਮਨਪ੍ਰੀਤ ਨੂੰ ਬੇਨਤੀ ਕੀਤੀ ਸੀਗੀ, ਮੈਂ ਕਿਹਾ ਅੱਜ ਨਾ ਤਾਂ ਕੋਈ ਸਾਨੂੰ VIP ਬੰਦਾ ਚਾਹੀਦਾ, ਨਾ ਮੈਂ ਕਿਹਾ ਉਹ ਬੰਦਾ ਕੋਈ ਚਾਹੀਦਾ ਹੈਗਾ ਜਿਹਦਾ ਸਾਡੇ ਇਸ ਕੰਮ ਨਾਲ ਕੋਈ ਮਤਲਬ ਨਹੀਂ ਹੈਗਾ, ਤੇ ਨਾ ਮੈਂ ਕਿਹਾ ਆਪਾਂ ਗੱਲ ਕਰੀਏ ਆਲੂ ਦੇ ਬੀਜ ਦੀ ਅਸਲੀ ਗੱਲ ਵੀ, ਤਾਂ ਕਿ ਮਸਾਂ ਮੌਕਾ ਮਿਲਦਾ, ਉਹਦੇ ਵਿੱਚ ਕੁਛ ਨਾ ਕੁਛ ਬੰਦਾ ਸਿੱਖ ਸਕੇ। ਇਹਨਾਂ ਨੇ ਮੇਰੀ ਬੇਨਤੀ ਮੰਨ ਲਈ ਵੈਸੇ। ਅੱਛਾ, ਇੱਕ ਤਾਂ ਹੈਗਾ ਬੀਜ ਦੇ ਵਿੱਚ ਬਿਮਾਰੀ ਨਾ ਹੋਵੇ, ਸਾਈਜ਼ ਸਹੀ ਹੋਵੇ ਤੇ ਉਹਦੇ ਵਿੱਚ ਰਲਾ ਨਾ ਹੋਵੇ ਕਿਸੇ ਹੋਰ ਵੈਰਾਈਟੀ ਦਾ। ਫੇਰ ਆਪਾਂ ਬੋਲਾਂਗੇ ਕਿ ਬਈ ਇਹ ਬੀਜ ਹੈਗਾ ਪਰਫੈਕਟ, ਇਹ ਪਰਫੈਕਟ, ਠੀਕ ਹੈ ਜੀ, ਫੇਰ ਇਹਨੂੰ ਮੰਨਾਂਗੇ ਬੀਜ ਪਰਫੈਕਟ ਹੈ। ਪਰ ਕਈ ਵਾਰੀ ਕੀ ਹੁੰਦਾ ਆ, ਇਹਦਾ ਅਪਵਾਦ ਵੀ ਹੁੰਦਾ। ਇਹਦਾ ਅਪਵਾਦ ਕੀ ਹੁੰਦਾ ਕਿ ਤੁਹਾਡੇ ਕੋਲ ਬਹੁਤ ਹਾਈ ਕੁਆਲਿਟੀ ਦਾ ਬੀਜ ਆ, ਮੰਨ ਲਓ G1 ਆ। ਹੁਣ ਇਹਦਾ ਅਪਵਾਦ ਹੈ, G1 ਕੀ ਹੁੰਦਾ ਆ, ਆਪਾਂ ਅੱਗੇ ਗੱਲ ਕਰਾਂਗੇ। G1 S ਦਾਣੇ ਤੋਂ, ਜਿਹੜਾ 8-10 ਰੁਪਈਏ ਦਾ ਇੱਕ ਦਾਣਾ ਆ, ਇੱਥੋਂ ਪੈਦਾ ਕੀਤਾ ਹੋਇਆ ਜਿਹੜਾ ਬੀਜ ਆ ਖੇਤ ਵਿੱਚ, ਉਹਨੂੰ G1 ਬੋਲਦੇ। ਉਹਦੇ ਵਿੱਚ ਆਹ ਚੀਜ਼ ਕੋਈ ਲਾਗੂ ਨਹੀਂ ਹੁੰਦੀ।
ਬਸ ਉਹਦੇ 'ਚ ਬਿਮਾਰੀ ਹੋਣੀ ਨਹੀਂ ਗੀ। ਫਿਰ ਉਹਦਾ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ, ਭਾਵੇਂ 500 ਗ੍ਰਾਮ ਦਾ ਪੀਸ ਹੋਵੇ, ਉਹਨੂੰ ਆਪਾਂ ਬੀਜ ਵਰਤਣਾ। ਕਿਤੇ ਇਹ ਨਾ ਕਿ ਉਹ ਵੀ ਉਹ ਬਾਕੀ ਕੱਢ ਕੇ ਸੁੱਟ ਦਈਏ ਤੇ ਡਾਕਟਰ ਸਾਹਿਬ ਨੇ ਕਿਹਾ ਸੀ ਬੀਜ ਨਹੀਂ ਹੈਗਾ। ਮੈਂ ਇਹ ਗੱਲ ਸਾਰੀ ਟਰੂ ਹੈਗੀ ਉਸ ਬੀਜ ਲਈ ਜਿਹੜਾ ਫਾਈਨਲ ਸਟੇਜ ਤੇ ਆਪਾਂ ਜਿਵੇਂ ਕਹਿ ਲਓ ਸਰਟੀਫਾਈਡ ਲੈਵਲ ਵਗੈਰਾ ਤੇ ਜਾਂਦਾ ਜਾਂ G4 ਤੇ ਜਾਂਦਾ, ਕੁਛ ਇੱਦਾਂ ਲਗਾ ਲਓ। ਤੇ ਲੇਕਿਨ ਉਦੋਂ ਪਹਿਲਾਂ ਬਹੁਤ ਅਰਲੀ ਸਟੇਜਿਸ ਹੁੰਦੀਆਂ, ਜਿਵੇਂ ਆਹ ਤਾਂ ਫਿਰ ਤੁਸੀਂ ਕਹੋਗੇ ਵੀ ਗੋਲੀ ਨਾ ਹੋਵੇ, ਆਹ ਤਾਂ ਗੋਲੀ ਤੋਂ ਵੀ ਛੋਟਾ ਆ, ਪਰ ਇਹ ਤਾਂ ਸੁਪਰ ਬੀ ਮੰਨਿਆ ਜਾਂਦਾ। ਠੀਕ ਹੈ ਜੀ, ਇਹ ਇਸ ਚੀਜ਼ ਦਾ ਤੁਸੀਂ ਖਿਆਲ ਰੱਖਣਾ। ਤੇ ਅੱਗੇ ਚੱਲੀਏ, ਜਿਹੜਾ ਪਿੱਛੇ ਚੱਲਿਓ ਮਾੜਾ ਜਿਹਾ। ਆਹ ਜਿਹੜਾ ਰਲਾ ਹੈਗਾ ਆ, ਮਿਕਸਿੰਗ ਆ। ਜੇ ਤੁਸੀਂ ਰਾਸ਼ਨ ਦਾ ਕੰਮ ਕਰਦੇ ਨਾ, ਬਹੁਤ ਪਤਾ, ਜਾ ਕੇ ਆਜ਼ਾਦਪੁਰ ਮੰਡੀ ਚੱਲ ਜਾਣਾ, ਲੋਕਾਂ ਨੇ ਖਾ ਹੀ ਜਾਣਾ, ਉਹਦੇ ਵਿੱਚੋਂ ਨਾ ਕਿਤੇ ਰਲਾ ਕੱਢਦੇ ਰਹੋ, ਉਹਦੀ ਕੋਈ ਬਹੁਤਾ ਫਰਕ ਨਹੀਂ ਪੈਂਦਾ, ਉਹਦਾ ਨਹੀਂ ਇੰਨਾ, ਉਹਦੀ ਟੈਨਸ਼ਨ ਨਾ ਕਰੋ। ਹਾਂ, ਇੰਨਾ ਜ਼ਰੂਰ ਹੈ ਕਿ ਚਿੱਟੀ ਵੈਰਾਈਟੀ ਵਿੱਚ ਲਾਲ ਰਲੇ ਹੋਏ ਭੈੜੇ ਲੱਗਦੇ ਆ, ਉਹਦੀ ਬਹੁਤੀ ਟੈਨਸ਼ਨ। ਅੱਗੇ ਚੱਲੋ। ਬੀ ਪੈਦਾ ਕਰਨ ਦੇ ਦੋ ਸਿਸਟਮ ਹੈ, ਜਲਦੀ ਨਾਲ ਗੱਲ ਕਰਦੇ ਹਾਂ। ਦੋ ਸਿਸਟਮਾਂ ਦੇ ਵਿੱਚ ਇੱਕ ਤੇ ਹੈਗਾ ਰਵਾਇਤੀ ਸਿਸਟਮ, ਜਿਹੜੇ ਪੁਰਾਣੇ ਬੰਦੇ ਖੇਤੀ ਕਰਦੇ, ਉਹ ਕਹਿੰਦੇ ਜੀ ਅਸੀਂ ਨਾ F1 ਲੈ ਕੇ ਆਏ, ਸਰਟੀਫਾਈਡ ਲੈ ਕੇ ਆਏ, F2 ਲੈ ਕੇ ਆਏ, ਉਹ ਰਵਾਇਤੀ ਸਿਸਟਮ ਹੈ। ਇੱਕ ਹੈਗਾ ਹਾਈਟੈਕ ਸਿਸਟਮ, ਜਿਹੜਾ ਆਹ ਆਪਾਂ ਐਰੋਪੋਨਿਕਸ ਵਗੈਰਾ ਦੇ ਜਾਂ ਟਿਸ਼ੂ ਕਲਚਰ ਦੇ ਥਰੂ ਕਰਦੇ। ਉਹਦੀ ਆਪਾਂ ਇੱਕ ਵਾਰੀ ਮੋਟੀ ਜਿਹੀ ਗੱਲ ਸਿੱਖ ਲਈਏ ਜਲਦੀ ਨਾਲ। ਜਿਹੜੇ ਪੁਰਾਣੇ ਆਪਣੇ ਬਜ਼ੁਰਗ ਖੇਤੀ ਕਰਦੇ ਆ, ਉਹਨਾਂ ਨੂੰ ਪਤਾ ਹੋਣਾ ਕਿ ਇੱਕ ਹੁੰਦਾ ਆ ਬਰੀਡਰ ਸੀਡ, ਬਰੀਡਰ ਬੀਜ ਜਿਹੜਾ CPRI ਪੈਦਾ ਕਰਦੀ ਆ। ਜੇ PAU ਦੀ ਵੈਰਾਈਟੀ ਹੋਗੀ, PAU breeder seed ਪੈਦਾ ਕਰੂਗੀ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਬਰੀਡਰ ਸੀਡ ਸਾਰਾ ਪੈਦਾ ਕਰਕੇ ਸਟੇਟ ਗੌਰਮੈਂਟਾਂ ਨੂੰ ਦੇ ਦਿੱਤਾ ਜਾਂਦਾ, ਬਾਗਬਾਨੀ ਵਿਭਾਗ ਨੂੰ। ਉਹ ਫਿਰ ਅੱਗੇ ਫਾਊਂਡੇਸ਼ਨ 1, ਫਾਊਂਡੇਸ਼ਨ 2 ਤੇ ਸਰਟੀਫਾਈਡ ਪੈਦਾ ਕਰਦੇ ਆ, F1, F2 certified. ਉਹ ਸਰਟੀਫਾਈਡ ਪੈਦਾ ਕਰਕੇ ਫਿਰ ਦਿੰਦੇ ਜ਼ਿਮੀਂਦਾਰਾਂ ਨੂੰ। ਠੀਕ ਹੈ ਜੀ। ਇਹ ਜਿਹੜਾ ਬੀ ਆ, ਇਹਦੇ ਨਾਲ ਜਿੰਨਾ ਵੀ ਸਾਰੇ ਹਿੰਦੁਸਤਾਨ 'ਚ ਬੀ ਇਹ ਪੈਦਾ ਹੁੰਦਾ, ਬਰੀਡਰ ਸੀਡ ਔਰ F1, F2 certified, ਇਹਦੇ ਨਾਲ ਸਾਡਾ ਘਰ ਪੂਰਾ ਨਹੀਂ ਹੁੰਦਾ। ਇਹਨਾਂ ਸਾਰੇ ਮੁਲਕ ਦੀ ਜਿਹੜੀ ਹੈਗੀ ਸਿਰਫ 7-8% ਜਾਂ 6% ਜਿਹੜੀ ਜ਼ਰੂਰਤ ਪੂਰੀ ਹੁੰਦੀ ਹੈ, ਬਾਕੀ ਜ਼ਰੂਰਤ ਪੂਰੀ ਨਹੀਂ ਹੁੰਦੀ। ਉਸ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਫਿਰ ਕੀ ਹੁੰਦਾ ਕਿ ਨਵਾਂ ਆਹ ਸਿਸਟਮ ਜਿਹੜਾ ਆਇਆ, ਜਿਹਦੀ ਆਪਾਂ ਅੱਜ ਚਰਚਾ ਕਰਾਂਗੇ। ਅੱਗੇ ਚੱਲੋ। ਅੱਛਾ, ਪਿੱਛੇ ਚੱਲਿਓ। ਆਹ ਇੱਕ ਆਹ ਨਹੀਂ ਕਿਸੇ ਨੇ ਪੁੱਛਿਆ, ਆਹ ਕਿਹੜਾ ਬੀ ਹੁੰਦਾ? ਆਪਣੇ ਕੋਲ ਬਹੁਤਿਆਂ ਕੋਲ ਇਹੀ ਆ। ਅੱਛਾ, ਇਹ ਰੌਲਾ ਰੱਪੇ ਦਾ ਵੀ ਬੜਾ ਪਿਆਰੀ ਸਟੋਰੀ ਆ। ਇਹ ਪੁੱਛੋ ਤੁਸੀਂ, "ਭਾਜੀ ਕਿੱਥੋਂ ਬੀ ਲਿਆ?" ਤੇ ਆਲੂ ਦੀ ਖੇਤੀ ਕਰਦੇ ਆ? ਹਾਂ, ਆਲੂ ਦੀ ਖੇਤੀ ਕਰਦੇ ਆ, ਚਾਰ ਟਰੈਕਟਰ ਆ, ਪੰਜ ਟਰਾਲੀਆਂ ਆ, ਤੇ ਆਪਾਂ ਆਲੂ ਦੀ ਖੇਤੀ ਕਰਦੇ ਆ 150 ਕਿੱਲੇ ਦੀ। ਇੱਦਾਂ ਦੀ ਗੱਲ ਅਸੀਂ ਰੋਜ਼ ਸੁਣਦੇ ਆ। ਅੱਛਾ ਭਾਜੀ, ਬੀ ਕਿੱਥੋਂ ਲੈਂਦੇ ਹੁੰਦੇ ਆ? ਬੀ ਮੈਂ ਲਿਆਉਂਦਾ ਜੀ ਆਪਣੇ ਮਾਸੀ ਦੇ ਮੁੰਡੇ ਤੋਂ।
ਤੇ ਮਾਸੀ ਦੇ ਮੁੰਡੇ ਤੋਂ ਜੇਹੜਾ ਬੀਜ ਲਿਆਉਂਦੇ, ਉਹ 'ਚ ਕੀ ਦੇਖਦੇ ਆ? ਉਹ ਨਾ ਜੀ ਮਾਸੀ ਦਾ ਨਾ ਕੰਮ ਬੜਾ ਤਕੜਾ ਉਹਨਾਂ ਦਾ। ਉਹਨਾਂ ਕੋਲ ਨਾ ਛੇ ਟਰੈਕਟਰ ਆ 4x4, ਤੇ ਮੋਟਾ ਕੰਮ ਹੈ, 400 ਏਕੜ ਦੀ ਖੇਤੀ ਹੈ। ਭਾਜੀ ਉਹਨਾਂ ਦਾ ਕੰਮ ਬਹੁਤ ਸੋਹਣਾ। ਅੱਛਾ, ਮੈਂ ਖੋਜੀ ਬੰਦਾ, ਮੈਂ ਮਾਸੀ ਦੇ ਮੁੰਡੇ ਕੋਲ ਵੀ ਚੱਲ ਜਾਂਦਾ। ਮੈਂ ਉਹਨੂੰ ਪੁੱਛਦਾ, "ਯਾਰ, ਤੂੰ ਬੀਜ ਕਿੱਥੋਂ ਲਿਆਉਂਦਾ?" ਕਹਿੰਦਾ, "ਆਪਣਾ ਫੁੱਫੜ ਦਾ ਕੰਮ ਬੜਾ ਤਕੜਾ, ਬਹੁਤ ਮੋਟੀ ਖੇਤੀ ਆ ਤੇ ਪੁੱਛੋ ਹੀ ਨਾ, ਤੇ ਉਹਦੇ ਤੋਂ ਬੀਜ ਲੈ ਆਈਦਾ ਆਪਾਂ। ਤੇ ਆਪਾਂ 600 ਨੂੰ ਕੱਟਾ ਵੇਚੀਦਾ, ਫੁੱਫੜ 650 ਨੂੰ ਦੇ ਦਿੰਦਾ ਆਪਾਂ ਨੂੰ। ਆਪਣਾ ਕੋਈ ਖਾਸ ਖਰਚਾ ਵੀ ਨਹੀਂ ਹੈਗਾ।" ਫਿਰ ਫੁੱਫੜ ਤੋਂ ਪੁੱਛਦੇ, "ਤੂੰ ਕਿੱਥੋਂ ਲਿਆਉਂਦਾ?" ਫੁੱਫੜ ਕਹਿੰਦਾ, "ਮੇਰੇ ਕੋਲ ਕੰਜਰ ਦਿਓ ਬੀਜ ਹੈ ਹੀ ਨਹੀਂਗਾ, ਮੈਂ ਤਾਂ ਧੱਕੇ ਖਾਂਦਾ, ਮੈਨੂੰ ਤਾਂ ਬੀਜ ਕਦੀ ਚੰਗਾ ਮਿਲਿਆ ਹੀ ਨਹੀਂ।" ਲੈ ਅਸੀਂ ਕੀ ਆ, ਮੰਗਤੇ ਜਿਹੜੇ ਦਾਨੀ ਬਣੇ ਫਿਰਦੇ ਆ। ਇਸ ਕਰਕੇ ਗੱਲ ਫਿਰ ਉੱਥੇ ਆ ਗਈ, ਗਿਆਨ, ਨੌਲੇਜ ਨਹੀਂ ਹੈਗੀ। ਅੱਜ ਆਪਾਂ ਉਹੀ ਜਿਹੜੀ ਆਪਣੀ ਕਮੀ ਹੈ ਨਾ ਵੱਡੀ, ਚਾਹ ਚੂ ਪੀ ਕੇ, ਕੌਫੀ ਪੀ ਕੇ, ਮੈਂ ਤੇ ਕਾਲੀ ਕੌਫੀ ਪੀ ਜਾਂਦਾ ਨਾਲ, ਤੇ ਆਪਾਂ ਉਸ ਗਿਆਨ ਦੀ ਗੱਲ ਸਿੱਖਣੀ ਆ, ਇੰਨੀ ਕੁ ਸਿੱਖਣੀ, ਇੰਨੀ। ਅੱਛਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਕਿਤੇ ਤੁਸੀਂ ਭੁਲੇਖੇ 'ਚ ਨਾ ਰਹਿ ਜਾਓ ਕਿ CPRI ਤੋਂ ਆ ਜਿਹੜੇ ਬੜੇ ਵੱਡੇ ਗਿਆਨੀ ਆ। ਬਿਲਕੁਲ ਝੂਠ ਆ। 31 ਸਾਲ ਹੋ ਗਏ ਮੈਨੂੰ ਆਲੂ 'ਚ ਕੰਮ ਕਰਦੇ ਨੂੰ, ਇੰਨਾ ਕੁ ਸਿੱਖਿਆ, ਇੰਨਾ ਕੁ, ਬਸ ਇੰਨਾ ਕੁ। ਇਹਦੇ ਵਿੱਚੋਂ ਇੰਨਾ ਕੁ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਹੈ ਤੇ ਇੰਨਾ ਕੁ ਆਪਾਂ ਨੂੰ ਲੋੜ ਹੈ, ਆਪਾਂ ਨੂੰ ਬਾਹਲੀ ਲੋੜ ਹੀ ਨਹੀਂ ਹੈਗੀ। ਬਾਕੀ ਬਹੁਤ ਡੂੰਘੀਆਂ ਗੱਲਾਂ ਉਹ ਵਿਗਿਆਨੀ ਆਪੋ ਵਿੱਚ ਹੀ ਕਰਦੇ ਰਹਿੰਦੇ ਆ, ਇੱਕ ਦੂਜੇ ਦੇ ਝੱਗੇ ਪਾੜਦੇ ਰਹਿੰਦੇ, ਆਹ ਨਹੀਂ ਠੀਕ, ਉਹ ਨਹੀਂ ਠੀਕ, ਉਹਦੇ ਵਿੱਚ ਨਹੀਂ ਜਾਣਾ, ਠੀਕ ਹੈ ਜੀ। ਉਸ ਚੱਕਰ 'ਚ ਨਹੀਂ ਆਪਾਂ ਪੈਣਾ। ਅੱਗੇ ਚੱਲੋ। ਆਪਾਂ ਨਾ ਰੌਲਾ ਰੱਪਾ ਖਤਮ ਕਰਨਾ ਬਸ। ਆਪਣੇ ਕੋਲ ਪਤਾ ਹੋਣਾ ਚਾਹੀਦਾ ਮੇਰੇ ਕੋਲ ਕੀ ਆ, ਠੀਕ ਹੈ ਜੀ। ਅੱਗੇ ਚੱਲੋ। ਜਿਹੜੇ ਬਰੀਡਰ ਸੀਡ ਸਰਟੀਫਾਈਡ F1, F2 ਵਗੈਰਾ ਹੁੰਦੇ, ਉਹਨਾਂ ਦੇ ਉੱਤੇ ਆਹ ਪਰਚੀਆਂ ਜਿਹੀਆਂ ਲੱਗੀਆਂ ਹੁੰਦੀਆਂ, ਉੱਥੋਂ ਪਛਾਣ ਹੁੰਦੀ। ਉਹ ਆਪਾਂ ਕਦੀ ਦਰਸ਼ਨ ਹੀ ਨਹੀਂ ਕੀਤੇ, ਇਸ ਕਰਕੇ ਆਪਾਂ ਨੂੰ ਟੈਨਸ਼ਨ ਹੀ ਨਹੀਂ ਹੈਗੀ। ਠੀਕ ਹੈ, ਅੱਗੇ ਚੱਲੋ। ਹੁਣ ਆਪਾਂ ਸਮਝੀਏ ਆਹ ਬੀਜ ਸਿਸਟਮ ਹੈ, ਜਿਹੜਾ ਬੀਜ ਸਿਸਟਮ ਇਹਨਾਂ ਨੇ ਲਗਾਇਆ, ਇਹਨੂੰ ਆਪਾਂ ਕਹਿੰਦੇ ਹਾਂ, ਸਾਡੀ ਭਾਸ਼ਾ 'ਚ ਅਸੀਂ ਕਹਿੰਦੇ ਹਾਂ ਹਾਈ ਟੈਕ ਬੀਜ ਸਿਸਟਮ ਜਾਂ ਟਿਸ਼ੂ ਕਲਚਰ ਬੇਸਡ ਬੀਜ ਸਿਸਟਮ। ਇਹਨੂੰ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰਿਓ। ਉਹ ਜਿਹੜਾ ਪੁਰਾਣਾ ਮੈਂ ਸੀਗਾ, ਉਹ ਆਮ ਤੌਰ ਤੇ ਤੁਹਾਨੂੰ ਮਿਲਣਾ ਹੀ ਨਹੀਂ ਹੁੰਦਾ, ਕਿਉਂਕਿ ਉਹਦੀ ਮਾਤਰਾ ਬਹੁਤ ਘੱਟ ਆ। ਆਹ ਬੀਜ ਆ ਜਿਹੜਾ, ਇਹ ਤੁਹਾਨੂੰ ਮਿਲਣ ਦੀ ਸੰਭਾਵਨਾ ਬਹੁਤ ਜ਼ਿਆਦਾ ਤਾਂ ਆ ਕਿ ਇਹ ਯੂਨਿਟ ਬਹੁਤ ਲੱਗ ਰਹੇ ਨੇ ਤੇ ਇਸ ਕਰਕੇ ਇਹਦੀ ਮਾਤਰਾ ਵੱਧ ਰਹੀ ਹੈ। ਇਹਦੇ ਵਿੱਚ ਤੁਸੀਂ ਸਿਰਫ ਇਹ ਆ ਵੀ ਤੁਹਾਡੇ ਕੋਲ ਪਲੈਨਿੰਗ ਹੋਵੇ, ਤੁਹਾਨੂੰ ਬੰਦੇ ਤੇ ਵਿਸ਼ਵਾਸ ਹੋਵੇ, ਤੁਸੀਂ ਜਿੰਨਾ ਮਰਜ਼ੀ ਲੈ ਲਓ ਆਉਣ ਵਾਲੇ ਸਾਲਾਂ ਦੇ ਵਿੱਚ। ਦੂਜੇ ਬੀਜ ਨੂੰ ਹੈਗਾ ਕਿ ਤੁਹਾਨੂੰ ਮਿਲਣਾ ਹੀ ਬਹੁਤ ਘੱਟ ਆ ਤੇ ਉਹ ਕਈ ਵਾਰੀ ਉਹ ਖਰਾਬ ਵੀ ਹੋ ਜਾਂਦਾ, ਜਿਵੇਂ ਪਹਿਲਾਂ ਸਟੋਰੀ ਤੁਹਾਨੂੰ ਸੁਣਾਈ ਸੀ ਇੱਕ ਮੈਂ, ਠੀਕ ਹੈ। ਇਹਨੂੰ ਹੁਣ ਸਮਝਦੇ ਹਾਂ ਵੀ ਇਹ ਕਿੱਥੋਂ ਸ਼ੁਰੂ ਹੁੰਦਾ। ਇਹ ਤੇ ਜਰਾ ਹੁਣ ਦਿਮਾਗ ਤੇ ਜ਼ੋਰ ਦਿਓ ਤੇ ਫਿਰ ਗੱਲ ਬਣੂਗੀ।
ਮੈਨੂੰ 1 ਮਿੰਟ ਦੇ ਦਿਓ ਤੁਸੀਂ। ਹੁੰਦੀ ਆ, ਤੁਹਾਡੇ ਚੋਂ ਕਿਸੇ ਦਾ ਕੋਈ ਬੱਚਾ ਐਗਰੀਕਲਚਰ ਦੀ ਪੜ੍ਹਾਈ ਯੂਨੀਵਰਸਿਟੀ 'ਚ ਪੜ੍ਹਦਾ ਹੋਵੇ, ਕੋਈ ਇਦਾਂ ਦੇ ਹੈਗੇ ਤੁਹਾਡੇ ਚੋਂ ਕੋਈ ਖੇਤੀਬਾੜੀ ਦੀ ਪੜ੍ਹਾਈ? ਠੀਕ ਹੈ ਜੀ, ਬਹੁਤ। ਵੈਸੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੇ ਖੇਤੀ ਕਰਨੀ ਨਾ, ਕੋਸ਼ਿਸ਼ ਕਰਨੀ ਚਾਹੀਦੀ ਉਹਨਾਂ ਨੂੰ ਖੇਤੀਬਾੜੀ ਦੀ ਪੜ੍ਹਾਈ ਕਰਵਾਈਏ। ਦੇਖੋ, ਇਹ ਮਨਪ੍ਰੀਤ ਨੇ ਖੇਤੀਬਾੜੀ ਦੀ ਪੜ੍ਹਾਈ ਕੀਤੀ ਸੀਗੀ ਤੇ ਅੱਜ ਗੱਡੀ ਕਿੱਧਰਲੇ ਪਾਸੇ ਨੂੰ ਤੁਰ ਪਈ ਆ। ਇਸੇ ਤਰੀਕੇ ਨਾਲ ਆਪਾਂ ਸਾਰੇ ਵਧੀਆ ਪੜ੍ਹਾਈ ਕਰਕੇ ਬਹੁਤ ਵਧੀਆ ਕੰਮ ਕਰ ਸਕਦੇ, ਸਾਡੇ ਬੱਚੇ ਵੀ। ਜਿਹੜਾ ਹਾਈਟੈਕ ਬੀਜ ਸਿਸਟਮ ਹੈ, ਇਹ ਇੱਥੋਂ ਸ਼ੁਰੂ ਹੁੰਦੀ ਹੈ, ਇੱਥੋਂ। ਆਹ ਲੈਬੋਰਟਰੀਆਂ, ਯਾਨੀ ਪ੍ਰਯੋਗਸ਼ਾਲਾ, ਪ੍ਰਯੋਗਸ਼ਾਲਾ ਜਿਹਨੂੰ ਟਿਸ਼ੂ ਕਲਚਰ ਲੈਬ ਕਹਿੰਦੇ ਆਪਾਂ। ਟਿਸ਼ੂ ਕਲਚਰ ਲੈਬੋਰਟਰੀ ਦੇ ਵਿੱਚ ਇਸ ਤਰੀਕੇ ਨਾਲ ਆਹ ਸਿਰਫ ਤੁਹਾਨੂੰ ਦਿਖਾਉਣ ਲਈ ਪਾਇਆ ਗਿਆ ਆ, ਇਹ ਪੌਦਾ ਹੈ ਨਹੀਂਗਾ, ਕਿਉਂਕਿ ਇਸ ਵੇਲੇ ਸਾਡੇ ਕੋਲ ਦਿਖਾਉਣ ਲਈ ਵੀ ਨਹੀਂ ਸੀ ਕੋਈ ਹੈਗਾ। ਇਸ ਤਰੀਕੇ ਨਾਲ ਪੌਦੇ ਤਿਆਰ ਕੀਤੇ ਜਾਂਦੇ ਆ ਅਲੱਗ-ਅਲੱਗ ਵੈਰਾਈਟੀਜ਼ ਦੇ। ਇਹ ਜਿਹੜਾ ਪੌਦਾ ਹੁੰਦਾ, ਪਲਾਂਟ ਹੁੰਦਾ ਆ, ਇਹਦੀ ਪ੍ਰਧਾਨ ਜੀ, ਇਹਦਾ ਕੀ ਹੁੰਦੀ, ਇਹਦੇ 'ਚ ਕੋਈ ਬਿਮਾਰੀ ਨਹੀਂ ਹੁੰਦੀ। ਤੇ ਜਿਹੜੀ ਟਿਸ਼ੂ ਕਲਚਰ ਲੈਬੋਰਟਰੀ ਆ, ਲੈਬ ਆ, ਉਹਦੇ ਵਿੱਚ ਇਹਨਾਂ ਦੀ ਗਿਣਤੀ ਆਪਾਂ ਸਾਲ ਦੇ ਵਿੱਚ ਨਾ ਇੱਕ ਤੋਂ ਲੈ ਕੇ ਹਜ਼ਾਰਾਂ ਤੱਕ ਇੱਕ ਸਾਲ 'ਚ ਕਰ ਸਕਦੇ ਹਾਂ। 12 ਮਹੀਨੇ 30 ਦਿਨ ਇਹ ਲੈਬੋਰਟਰੀ ਦੇ ਵਿੱਚ ਆਪਾਂ ਬਣਾ ਸਕਦੇ ਹਾਂ। 1 ਤੋਂ 3, 3 ਤੋਂ 9, 9 ਤੋਂ 27, 27 ਤੋਂ 81, 81 ਤੋਂ 240, 45, ਇਸ ਤਰੀਕੇ ਨਾਲ ਪ੍ਰੋਸੈਸ ਚੱਲਦਾ ਰਹਿੰਦਾ ਹੈ ਲੈਬੋਰਟਰੀ ਦੇ ਵਿੱਚ, ਔਰ ਇਹਦੇ ਵਿੱਚ ਕੋਈ ਬਿਮਾਰੀ ਨਹੀਂ ਹੁੰਦੀ। ਇੱਥੋਂ ਕਹਾਣੀ ਸ਼ੁਰੂ ਹੁੰਦੀ ਆ। ਫਿਰ ਕੀ ਹੁੰਦਾ, ਇਹ ਪੌਦਾ ਜਦੋਂ ਇਹਨੂੰ ਫਿਰ ਇੱਕ ਕੰਮ ਆਹ ਕੀਤਾ ਜਾਂਦਾ, ਉਸ ਤੋਂ ਬਾਅਦ ਇਹ ਵੀ ਕੋਈ, ਇਹ ਪੌਦਾ ਜਦੋਂ ਬਿਜਾਈ ਦਾ ਟਾਈਮ ਆ ਗਿਆ, 20 ਕੁ ਦਿਨ ਪਹਿਲਾਂ ਆਹ ਕੰਮ ਕਰ ਲੈਣਾ ਆਪਾਂ ਇਹਦਾ, ਇਹਨੂੰ ਹਾਰਡਨਿੰਗ ਕਹਿੰਦੇ ਆ। ਇਹ ਤਿਆਰ ਹੋ ਗਿਆ ਬੂਟਾ। ਹੁਣ ਇਹ ਪਲਾਂਟ ਨੂੰ ਕੀ ਕੀਤਾ ਜਾਂਦਾ, ਇਹਨੂੰ ਆਪਾਂ ਅੱਗੇ ਚੱਲੋ, ਇਸ ਪਲਾਂਟ ਨੂੰ, ਇਸ ਪੌਦੇ ਨੂੰ ਆਪਾਂ ਆਹ ਝੱਲਦੇ ਹਾਂ, ਪਹਿਲਾਂ ਇੱਥੋਂ ਕੱਢ ਕੇ ਆਹ ਐਰੋਪੋਨਿਕ ਸਿਸਟਮ 'ਚ ਲਾ ਲਿਆ ਜਾਂਦਾ, ਜਿਹੜਾ ਆਹ ਐਰੋਪੋਨਿਕ ਸਿਸਟਮ ਲੱਗਿਆ ਹੋਇਆ ਹੈ ਨਾ, ਹਵਾ ਵਿੱਚ ਆਲੂ ਪੈਦਾ ਕਰਨਾ ਜਿਹਨੂੰ ਕਹਿੰਦੇ। ਔਰ ਇੱਥੋਂ ਫਿਰ ਕੀ ਹੁੰਦਾ ਆ, ਤੁਸੀਂ 45 ਕੁ ਦਿਨਾਂ ਬਾਅਦ ਇਹਦੇ ਆਹ ਦਾਣੇ ਤੋੜਨੇ ਸ਼ੁਰੂ ਕਰ ਦਿੰਦੇ। ਇਹਨੂੰ ਕਹਿੰਦੇ ਆਪਾਂ ਮਿੰਨੀ ਟਿਊਬਰ ਜਾਂ ਟਿਊਬਰ ਕਹਿ ਦਿੰਦੇ ਤੁਸੀਂ ਲੋਕ, ਜਾਂ ਇਹਨੂੰ ਕਹਿੰਦੇ G0। G0 ਦਾ ਮਤਲਬ ਜ਼ੀਰੋ ਪੀੜ੍ਹੀ, ਉਹ ਪੀੜ੍ਹੀ ਜਿਹਦੇ ਵਿੱਚ ਕੋਈ ਬਿਮਾਰੀ ਬਮੂਰੀ ਨਹੀਂ ਹੈਗੀ। ਇਹ ਬਣ ਜਾਂਦਾ। ਤੇ ਇਹਦਾ ਕੀ ਹੁੰਦਾ, ਇੱਕ ਪੌਦੇ ਤੋਂ, ਆਹ ਜਿਹੜਾ ਪੌਦਾ ਤੁਸੀਂ ਦੇਖਿਆ, ਇਹ ਆਹ ਜਿਹੜਾ ਦੇਖਿਆ, ਇਹਦੇ ਤੋਂ 40, 50, 60, 70, 80 ਦਾਣੇ ਬਣ ਜਾਂਦੇ ਆ, ਵੈਰਾਈਟੀ ਤੇ ਡਿਪੈਂਡ ਕਰਦਾ। ਠੀਕ ਹੈ ਜੀ। ਹੁਣ ਕੀ ਹੋ ਗਿਆ, ਆਪਣੇ ਕੋਲ ਬਹੁਤ ਸਾਰੀ ਮਾਤਰਾ ਦੇ ਵਿੱਚ ਆਹ ਦਾਣੇ ਜਦੋਂ ਪੈਦਾ ਹੋ ਜਾਂਦੇ ਆ, ਇਹਨੂੰ ਫਿਰ ਆਪਾਂ ਅੱਗੇ ਖੇਤਾਂ ਦੇ ਵਿੱਚ ਲੈ ਕੇ ਜਾਂਦੇ ਆ।
ਪਹਿਲੇ ਸਾਲ ਖੇਤ ਵਿੱਚ ਲੈ ਕੇ ਜਾਵਾਂਗੇ G1, ਦੂਸਰੇ 'ਚ ਲੈ ਕੇ ਜਾਵਾਂਗੇ G2, ਤੀਸਰੇ 'ਚ ਲੈ ਕੇ ਜਾਵਾਂਗੇ G3, G4। ਤੇ ਉਹ ਜਿਹੜਾ G1, 2, 3 ਪੈਦਾ ਕਰਨਾ ਆ, ਉਹਨੂੰ ਆਪਾਂ ਇੱਕ ਖਾਸ ਵਿਧੀ ਨਾਲ, ਖਾਸ ਨੁਕਤਿਆਂ ਨਾਲ ਆਪਾਂ ਪੈਦਾ ਕਰਦੇ ਹਾਂ ਤਾਂ ਕਿ ਉਹਦੇ ਵਿੱਚ ਵਾਇਰਸ ਦੀਆਂ ਬਿਮਾਰੀਆਂ ਘੱਟੋ ਘੱਟ ਆ ਸਕਣ। ਬਸ ਬੀ ਬਣ ਗਿਆ, ਇੰਨੀ ਕੁ ਤੇ ਗੱਲ ਹੈ। ਅੱਗੇ ਚੱਲੋ। ਆਹ ਕਹਾਣੀ ਇੱਥੋਂ ਸ਼ੁਰੂ ਹੋਈ, ਟਿਸ਼ੂ ਕਲਚਰ ਦੇ ਪਲਾਂਟ ਐਰੋਪੋਨਿਕਸ ਵਿੱਚ ਆ ਗਏ। ਆਹ ਜੇਹੜੀ ਆਪਾਂ ਦੇਖਾਂਗੇ, ਇਹਦਾ ਝਾਕਾ ਲਵਾਂਗੇ ਅੱਜ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਪੈਦਾ ਕਰ ਲਏ, ਇਹ G0 ਹੋ ਗਿਆ। ਖੇਤ ਦੇ ਵਿੱਚ ਪਹਿਲੇ ਸਾਲ ਗਿਆ G1, ਅੱਗੇ ਫਿਰ 2, 3, 4 ਹੋ ਗਿਆ। ਇੱਕ ਇਹਦਾ ਦੂਸਰਾ ਤਰੀਕਾ ਹੋਰ ਆ, ਉਹ ਪੁਰਾਣਾ ਤਰੀਕਾ ਸੀ, ਹੁਣ ਉਹਨੂੰ ਛੱਡੀ ਜਾ ਰਹੇ ਹਾਂ ਅਸੀਂ। ਉਹ ਸੀਗਾ ਇਹ ਪੌਦਾ ਜਿਹੜਾ ਗਿਆ ਸੀ ਨੈੱਟ ਦੇ ਵਿੱਚ ਗਿਆ। ਨੈੱਟ ਹਾਊਸ ਦਾ ਮਤਲਬ ਹੋ ਗਿਆ ਉਹ ਘਰ, ਨੈੱਟ ਹਾਊਸ, ਜਿਹਦੇ ਵਿੱਚ ਬਹੁਤ ਬਰੀਕ ਜਾਲੀਦਾਰ ਘਰ, ਜਿਹਦੇ ਵਿੱਚ ਚਿੱਟੀ ਮੱਖੀ, ਤੇਲਾ ਜਾਂ ਕੋਈ ਇੱਦਾਂ ਦਾ ਕੀੜਾ ਮਕੌੜਾ ਨਹੀਂ ਜਾ ਸਕਦਾ। ਚਿੱਟੀ ਮੱਖੀ ਤੇਲਾ ਕੀ ਕਰਦੇ ਆ? ਸਾਡੇ ਆਲੂ ਦੇ ਜਾਂ ਵਾਇਰਸ ਫੈਲਾਉਣ ਲਈ ਸਭ ਤੋਂ ਜਿਹੜੇ ਵੱਡੇ ਦੁਸ਼ਮਣ ਸਾਡੇ ਚਿੱਟੀ ਮੱਖੀ ਤੇਲਾ ਆ। ਉਹ ਇੱਕ ਬੂਟਾ ਜੇ ਤੁਹਾਨੂੰ ਉਹਨਾਂ ਨੂੰ ਮਿਲ ਗਿਆ ਵਾਇਰਸ ਵਾਲਾ, ਉਹਦੇ ਉੱਤੇ ਬੈਠ ਕੇ ਉਹਨਾਂ ਨੇ ਜੂਸ ਪੀਣਾ ਉਹਦਾ। ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਇਹਨਾਂ ਜ਼ਿਮੀਂਦਾਰਾਂ ਦੇ ਦੁਸ਼ਮਣ ਆ ਵੀ ਸਾਡਾ ਵਾਇਰਸ ਫੈਲਾਉਣਾ। ਉਹ ਤਾਂ ਖਾਣ ਪੀਣ ਖੁਰਾਕ ਹੈ, ਜੂਸ ਪੀਂਦੇ ਆ। ਦੂਸਰੇ ਤੰਦਰੁਸਤ ਬੂਟੇ ਜਾ ਕੇ ਫੇਰ ਦੂਜੇ ਬੂਟੇ ਤੇ ਜੂਸ ਪੀਣ ਲੱਗ ਪਏ, ਉਹਦੇ 'ਚ ਵਾਇਰਸ ਦੇ ਇੰਜੈਕਸ਼ਨ ਉਹਨਾਂ ਨੇ ਲਾਈ ਜਾਣੇ, ਸਾਡੀ ਫਸਲ ਹੋ ਜਾਂਦੀ ਖਰਾਬ। ਤੇ ਇਸ ਕਰਕੇ ਇਹ ਜਿਹੜਾ ਟਿਸ਼ੂ ਕਲਚਰ ਦਾ ਪੌਦਾ ਸੀਗਾ, ਇਹਨੂੰ ਨੈੱਟ ਹਾਊਸ ਦੇ ਵਿੱਚ ਲਗਾ ਕੇ ਮਿੱਟੀ ਦੇ ਵਿੱਚ ਵੀ ਆਪਾਂ ਮਿੰਨੀ ਟਿਊਬਰ ਪੈਦਾ ਕਰ ਸਕਦੇ ਹਾਂ, ਪਰ ਇਹ ਥੋੜ੍ਹਾ ਮਹਿੰਗਾ ਪੈਂਦਾ ਆ, ਕਿਉਂਕਿ ਦਾਣੇ ਬਣਦੇ ਸਿਰਫ 7, 8, 10, ਉਹਦੇ ਵਿੱਚ ਬਣ ਜਾਂਦੇ 60, 70, 80। ਫਿਰ ਇੱਥੋਂ ਜਾ ਕੇ ਆਹ ਪੈਦਾ ਹੋ ਕੇ ਫਿਰ ਇੱਥੋਂ ਵੀ G1 ਆਪਾਂ ਪੈਦਾ ਕਰ ਸਕਦੇ ਹਾਂ। ਠੀਕ ਹੈ ਜੀ, ਆਹ ਗੱਲ ਸਮਝ ਆ ਗਈ ਹੈ ਜੀ? ਜੇ ਇਹਦੇ ਤੇ ਕੋਈ ਸਵਾਲ ਹੈ ਤਾਂ ਜ਼ਰੂਰ ਪੁੱਛ ਲਓ। ਮੈਨੂੰ ਲੱਗਦਾ ਗੱਲ ਸਮਝ ਆ ਗਈ। ਹਾਂਜੀ, ਅੱਗੇ ਚੱਲੋ। ਉਸੇ ਨੂੰ ਜਿਵੇਂ ਕਹਿੰਦੇ ਦੂਣੀ ਦਾ ਪਹਾੜਾ, ਫੇਰ ਆਪਾਂ ਰਿਪੀਟ ਕਰ ਲਈਏ ਕਿ ਪਹਿਲਾਂ G0 ਪੈਦਾ ਕੀਤਾ, ਜਿਹਨੂੰ ਮਿੰਨੀ ਟਿਊਬਰ ਕਹਿੰਦੇ। ਅੱਛਾ, ਕਈ ਲੋਕ ਕਹਿੰਦੇ ਟਿਊਮਰ ਲੈ ਲਿਆ। ਟਿਊਮਰ ਪਤਾ ਕੀ ਹੁੰਦਾ? ਟਿਊਮਰ ਹੁੰਦਾ ਰਸੌਲੀ ਨੂੰ ਕਹਿੰਦੇ ਆ। ਟਿਊਮਰ ਨਹੀਂ ਕਹਿਣਾ, ਟਿਊਬਰ, ਟਿਊਬਰ ਜਾਂ ਮਿੰਨੀ ਟਿਊਬਰ ਜਾਂ MT ਬੋਲ ਦਿਓ ਜਾਂ G0 ਬੋਲ ਦਿਓ। ਟਿਊਮਰ ਨਹੀਂ ਕਹਿਣਾ ਕਦੀ ਵੀ। ਟਿਊਮਰ ਫਿਰ ਇਹਦਾ ਮਤਲਬ ਦੂਸਰੇ ਨੂੰ, ਤੁਹਾਡਾ ਜਿਹੜਾ ਕਸਟਮਰ ਹੈ, ਜਿਹਨੂੰ ਤੁਸੀਂ ਬੀ ਦੇਣਾ, ਉਹਨੂੰ ਪਤਾ ਲੱਗ ਜਾਂਦਾ ਕਿ ਇਹਨੂੰ ਨੌਲੇਜ ਘੱਟ ਆ। ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਖੇਤਾਂ ਦੇ ਵਿੱਚ G1, 2, 3, 4। ਅੱਗੇ ਚਲੋ ਜੀ। ਉਸੇ ਗੱਲ ਨੂੰ ਫਿਰ ਪਹਾੜੇ ਨੂੰ ਦੁਬਾਰਾ ਪੜ੍ਹ ਲਈਏ ਇੱਕ ਵਾਰੀ। ਐਰੋਪੋਨਿਕਸ G0, ਖੇਤਾਂ ਦੇ ਵਿੱਚ G1, 2, 3। ਠੀਕ ਹੈ ਜੀ। ਹੁਣ ਤੁਸੀਂ ਆ ਕਿ ਜੋ ਮਰਜ਼ੀ ਸਿੱਖ ਕੇ ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਇੱਥੋਂ ਸ਼ੁਰੂ ਕਰ ਲਓ, G0 ਲੈ ਲਓ, ਆਪੇ 1, 2, 3 ਪੈਦਾ ਕਰੋ। ਸਭ ਤੋਂ ਵਧੀਆ ਤਰੀਕਾ ਇਹ ਹੈ। ਇਹ ਖਲਜਗਣ ਲੱਗਦਾ, ਨਹੀਂ ਹੁੰਦਾ, G1 ਲੈ ਲਓ ਥੋੜ੍ਹਾ ਜਿਹਾ, G2 ਲੈ ਲਓ, ਜਿਹੜੀ ਵੀ ਚੀਜ਼ ਲੈਣੀ ਆ, ਲੈਣੀ ਥੋੜ੍ਹੀ ਜਿਹੀ ਆ, ਪਹਿਲੇ ਸਾਲ ਥੋੜ੍ਹੀ ਜਿਹੀ ਲੈਣੀ ਆ, ਸਿੱਖ ਕੇ ਫਿਰ ਮਗਰੋਂ ਜੋ ਮਰਜ਼ੀ ਕਰ ਲਓ। ਠੀਕ ਹੈ ਜੀ, ਅੱਗੇ ਚੱਲੋ।
ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਜਿਹੜਾ ਹਾਈਟੈਕ ਬੀਜ ਆ, ਜਿਹੜਾ ਆਪਾਂ ਆਹ ਦੱਸਿਆ ਟਿਸ਼ੂ ਕਲਚਰ ਵਾਲਾ, ਕੀ ਜਿਹੜਾ ਪੁਰਾਣਾ ਬੀਜ ਆ ਉਹ ਮਾੜਾ ਆ? ਨਹੀਂ, ਉਹ ਮਾੜਾ ਬਿਲਕੁਲ ਨਹੀਂ। F1 F2 ਤੁਹਾਨੂੰ ਮਿਲਦਾ ਤਾਂ ਅੱਖਾਂ ਬੰਦ ਕਰਕੇ ਲੈ ਲਓ, ਹੈਂ, ਜੇ ਤੁਹਾਨੂੰ ਗਰੰਟੀ ਹੈ, ਕਿਉਂਕਿ ਉਹ ਘੱਟ ਹੈ, ਇਸ ਕਰਕੇ ਆਪਾਂ ਇਹ ਕੰਮ ਕਰ ਰਹੇ ਹੈਗੇ। ਤੇ ਤੁਸੀਂ ਇਹਦਾ ਹਾਈਟੈਕ ਬੀਜ ਦਾ ਕੋਈ ਵੀ ਜੋ ਤੁਸੀਂ ਚਾਹੁੰਦੇ ਹੋ ਲੈ ਸਕਦੇ ਹੋ। ਅੱਗੇ ਚੱਲੋ, ਅੱਗੇ ਚੱਲੋ, ਚਲੋ। ਫਿਰ ਉਹ ਦੁਬਾਰਾ ਰਿਪੀਟ ਕਰ ਦਵਾਂ ਕਿ ਜਿਹੜਾ ਟੋਟਲ ਬਰੀਡਰ ਸੀਡ ਹੈ ਸਾਰੇ ਮੁਲਕ ਦੇ ਵਿੱਚ CPRI ਪੈਦਾ ਕਰਦੀ, ਉਹ ਹੈਗਾ 26,000 ਕੁਇੰਟਲ ਟੋਟਲ।